ਤੇ ਵੱਲੋਂ ਆਉਣ ਵਾਲੇ ਅ, ਦਿਨਾਂ ਦੇ ਵਿੱਚ ਜਿਹੜਾ ਵਪਾਰੀ ਭਰਾਵਾਂ ਦੇ ਜਿਹੜੇ ਅਸਲੇ ਦੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਵੱਲੋਂ ਤੁਹਾਡੇ ਲਈ ਕੀਤਾ ਜਾਏਗਾ?
ਅਸੀਂ ਤੇ ਵਪਾਰੀ ਭਰਾਵਾਂ ਨੂੰ ਅਸਲਾ ਮਤਲਬ ਮਿਲਣਾ ਚਾਹੀਦਾ ਹੈ। ਇੱਕ ਬੜੀ ਵੱਡੀ ਇਹ ਗੱਲ ਆ। ਅਸੀਂ ਆਪ ਮਤਲਬ ਸਾਰੇ ਭਰਾਵਾਂ ਨਾਲ ਹੁਣ ਜਾ ਕੇ ਸੀਪੀ ਸਾਹਿਬ ਨਾਲ ਜਾ ਕੇ ਮਿਲਾਂਗੇ। ਸੀਪੀ ਸਾਹਿਬ ਸਾਡਾ ਬੜਾ ਵਧੀਆ ਕੰਮ ਕਰਨ ਵਾਲੇ ਮਤਲਬ ਇੱਕ ਅਫਸਰ ਨੇ। ਅਸੀਂ ਇਹ- ਇਹਨਾਂ ਕੋਲ ਇੱਕ ਬੇਨਤੀ ਕਰਾਂਗੇ, ਜਿਹੜੇ ਲੋਕ ਅਸੀਂ ਮਤਲਬ ਐਸੋਸੀਏਸ਼ਨ ਦੇ ਚੁਣੇ ਹੋਏ ਬੰਦੇ ਆ, ਜਿਹੜੇ ਲੋਕਾਂ ਨੂੰ ਅਸੀਂ ਆਖਾਂਗੇ ਅਸਲਾ ਦੇਣਾ ਚਾਹੀਦਾ, ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਜਿਹੜਾ ਕਾਰੋਬਾਰ ਕਰਨ ਵਾਲੇ ਆ। ਅਸੀਂ ਲੋਕ ਇਹ ਬਾਜ਼ਾਰ ਦੇ, ਇਹ ਪੂਰੇ ਅੰਮ੍ਰਿਤਸਰ ਦੇ ਬੰਦਿਆਂ ਨੂੰ ਮਤਲਬ ਪਹਿਚਾਣਦੇ ਆ ਕਿ ਇਹ ਕਾਰੋਬਾਰ ਕਰਨ ਵਾਲੇ ਆ, ਉਹੋ ਜਿਹੇ ਕੰਮ ਕਰਨ ਵਾਲੇ ਨਹੀਂ। ਇਸ ਵਾਸਤੇ ਜਿਹੜੇ ਬੰਦਿਆਂ ਨੂੰ ਅਸਲਾ ਚਾਹੀਦਾ, ਅਸੀਂ ਨਾਲ ਜਾ ਕੇ ਇੱਕ ਅਸਲਾ ਉਹਨਾਂ ਨੂੰ ਮਤਲਬ ਕਵਾਂਗੇ ਇਹਨਾਂ ਨੂੰ ਦਿੱਤਾ ਜਾਵੇ, ਤੇ ਜਿਨ੍ਹਾਂ ਨੂੰ ਠੰਡ ਕਾਲਾਂ ਵੀ ਆਉਂਦੀ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਤਲਬ ਦੇਣਾ ਚਾਹੀਦਾ। ਬਿਨਾਂ ਕਿਸੇ ਗੱਲ ਤੋਂ ਉਹਨਾਂ ਨੂੰ ਉਸੇ ਵੇਲੇ ਅਸਲਾ ਮਤਲਬ ਇੱਕ ਦਿਨ 'ਚ ਉਹਨਾਂ ਦਾ ਬਣਾਉਣਾ ਚਾਹੀਦਾ। ਕੱਲ ਦੂਜੀ, ਅਸੀਂ ਸਰਕਾਰਾਂ ਅੱਗੋਂ ਕਈ ਬੇਨਤੀਆਂ ਕੀਤੀਆਂ ਕਿ ਸਾਡੇ ਜਿੱਥੇ ਜਿੱਥੇ ਪੰਜਾਬ 'ਚ ਪੂਰੇ 'ਚ ਜਿੱਥੇ ਜਿੱਥੇ ਸੋਨੇ ਚਾਂਦੀ ਦਾ ਵਪਾਰ ਹੈ, ਉੱਥੇ ਸਿਕਿਉਰਿਟੀ ਥੋੜ੍ਹੀ ਜਿਹੀ ਸਖਤ ਹੋਣੀ ਚਾਹੀਦੀ ਹੈ। ਅਸੀਂ ਸਰਕਾਰ ਕੋਲੋਂ ਆਪਣੀ ਜਾਨ ਮਾਲ ਦੀ ਰਾਖੀ ਮੰਗਦੇ ਆ। ਸਾਡੀ ਬਰਾਦਰੀ ਨੂੰ, ਸਵਰਨਕਾਰ ਸੰਘ ਨੂੰ ਅੱਜ ਤੱਕ ਮਗੀ ਕਿਸੇ ਮਗੀ ਇਹ ਕਹਿੰਦੇ ਨੇ ਪਾਰਟੀ ਨੇ ਸਾਨੂੰ ਨਾ ਸਵਰਨਕਾਰ ਬਰਾਦਰੀ ਨੂੰ ਨਾ ਕੋਈ ਜਗ੍ਹਾ ਦਿੱਤੀ ਹੈ, ਨਾ ਹੀ ਕੋਈ ਇਹੋ ਜਿਹਾ ਅਹੁਦੇਦਾਰੀਆਂ ਇਹਨਾਂ ਨੇ ਦਿੱਤੀਆਂ। ਇਸ ਵਾਸਤੇ ਅਸੀਂ ਤੇ ਆਪਣੀ ਜਾਨ ਮਾਲ ਦੀ ਮਗੀ ਇੱਕ ਸੁਰੱਖਿਆ ਮੰਗਦੇ ਆ ਕਿ ਜਿਨ੍ਹਾਂ ਲੋਕਾਂ ਨੂੰ ਅਸਲਾ ਮਗੀ ਚਾਹੀਦਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਇਹ ਦੇਣਾ ਚਾਹੀਦਾ ਹੈ। ਜੇ ਹੁਣ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਜਿੰਨੇ ਬੰਦਿਆਂ ਨੂੰ ਚਾਹੀਦਾ, ਅਸੀਂ ਇਹਨਾਂ ਦੇ ਨਾਲ ਜਾ ਕੇ ਉਹਨਾਂ ਕੋਲ ਅਸਲੇ ਦਾ ਮਗੀ ਸੀਪੀ ਸਾਹਿਬ ਨੂੰ ਆਪਣੇ ਨੂੰ ਕਵਾਂਗੇ ਕਿ ਇਹਨਾਂ ਨੂੰ ਅਸਲਾ ਦਿੱਤਾ ਜਾਵੇ, ਕਿ ਇਹ ਬਹੁਤ ਜ਼ਰੂਰਤ ਹੈ। ਮਾਹੌਲ ਖਰਾਬ ਹੈ, ਸੋਨਾ ਚਾਂਦੀ ਬਹੁਤ ਮਹਿੰਗਾ ਹੈ। ਇਸ ਵਾਸਤੇ ਇਹ ਉਹਨਾਂ ਨੂੰ ਬੇਨਤੀ ਵੀ ਕਰਾਂਗੇ, ਕੰਮ ਕਰਨ ਵਾਲੇ ਹਲੇ ਅਫਸਰ ਨੇ ਬੜੇ ਵਧੀਆ, ਕਿ ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਇਹ ਅਸਲਾ ਹੁਣ ਸਾਰਿਆਂ ਨੂੰ ਦਿੱਤਾ ਜਾਵੇ। ਮਾਹੌਲ ਦੇ ਹਿਸਾਬ ਨਾਲ ਇਹ ਮਹਿੰਗੀ ਧਾਤ ਹੋਣ ਦੇ ਕਾਰਨ ਇਹਨਾਂ ਨੂੰ ਸਮਾਨ ਇਹ ਚਾਹੀਦਾ ਹੈ, ਇਹ ਆਪਣੀ ਜਾਨ ਤੇ ਮਾਲ ਦੀ ਰਾਖੀ ਵਾਸਤੇ।
ਇੱਥੇ ਫਿਰ ਪ੍ਰਧਾਨ ਜੀ, ਤੁਹਾਡੇ ਵੱਲੋਂ ਪੁਲਿਸ ਦੀ ਮੀਟਿੰਗ ਵੀ ਬੁਲਾਈ ਜਾਵੇਗੀ?
ਹਾਂ ਜੀ, ਅਸੀਂ ਤੇ ਅ- ਮਤਲਬ ਕਵਾਂਗੇ ਕਿ ਸਾਡੇ ਸੀਪੀ ਸਾਹਿਬ ਅੱਗੇ ਵੀ ਬਾਜ਼ਾਰ ਚ ਆਏ ਆ ਤੇ ਫੇਰ ਆਉਣ, ਨਹੀਂ ਤੇ ਅਸੀਂ ਇਹਨਾਂ ਕੋਲ ਇਹ ਸਾਰੇ ਜਣੇ ਇਕੱਠੇ ਹੋ ਕੇ ਜਾਵਾਂਗੇ।